ਅੱਠ। ਤੁਸੀਂ ਬੀਬੀ ਪੈਂਚ ਹੈ? ਸੱਤ ਆ ਫਿਰ, ਚਾਰ ਤੇ ਤਿੰਨ ਸੱਤ। ਅੱਛਾ, ਬੀਬੀ ਬੈਠੇ ਆ, ਇਹ ਗਿਆਰਾਂ ਜੀ। ਦੇਖੋ, ਤੁਸੀਂ ਪਿੰਡ ਦੇ ਹੈਗੇ ਮੋਹਤਬਰ ਬੰਦੇ। ਸਰਪੰਚ ਸਾਹਿਬ, ਇਹ ਫੌਜ ਤੁਹਾਡੀ ਆ ਨਾ? ਹੈ ਕਿਆ ਨਾਂ ਜੀ ਤੁਹਾਡਾ? ਵਾਰਡ ਤੁਹਾਡਾ ਹੀ ਇਹ ਮਾਮਲਾ ਹੱਲ ਕਰਨਾ।
ਹਾਂਜੀ ਹਾਂਜੀ ਸਰ।
ਵਾਰਡ ਦਾ ਵੀ ਆ, ਫਿਰ ਉਹ ਪਿੰਡ ਦਾ ਆ।
ਬਿਲਕੁਲ ਸਰ।
ਇਹ ਤਾਂ ਪੈਂਚ ਬਾਹਰਲੇ ਵਾਰਡਾਂ ਦੇ ਆ।
ਅਸੀਂ ਤਾਂ
ਪਹਿਲੀ ਜ਼ਿੰਮੇਵਾਰੀ ਤੇਰੀ, ਦੂਜੀ ਸਰਪੰਚ ਦੀ। ਦੱਸੋ ਕਿਆ ਚਾਹੁੰਦੇ ਆ? ਜੋ ਗੱਲਬਾਤ ਹੋਈ ਆ ਸਰਪੰਚ ਜੀ, ਉਹ ਤੋਂ ਕੋਈ ਇਤਰਾਜ਼ ਤਾਂ ਨਹੀਂ ਉਸ ਗੱਲ ਤੇ ਕੋਈ ਜੋ ਪਿੱਛੇ ਕਰਕੇ ਆਏ ਆ? ਕੋਈ ਗੱਲ ਕਹਿਣੀ ਆ? ਗੇਟ ਨਹੀਂ ਨਿਕਲਣਾ, ਉਹ ਪਿੰਡ ਪੰਚਾਇਤ ਪਿੰਡ ਦਾ ਅਲੱਗ ਹੈ, ਇੱਧਰ ਪਿੰਡ ਅਲੱਗ ਹੈ। ਜਦੋਂ ਕੋਈ ਗੱਲ ਨਹੀਂ, ਪੈਂਚ ਸਾਹਿਬ ਘੁੰਮ ਕੇ ਆ ਜਾਣਗੇ।
ਭਰਾਵਾ ਰਾਹ ਨਾ ਦਿਓ, ਮੈਂ ਉੱਧਰ ਪਰੇ ਦੀ ਆਇਆ।
ਪੈਂਚ ਸਾਹਿਬ ਘੁੰਮ ਕੇ ਆ ਜਾ ਕਰਨਗੇ।
ਭਾਈ ਦੋ ਰਾਹ ਲੱਗਦੇ।
ਠੀਕ ਵਾ। ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਕੋਈ ਯਾਦਗਾਰ ਬਣ, ਦੇਖੋ ਮੈਨੂੰ ਸਰਪੰਚ, ਮੈਂ ਬੋਲੀ ਲਵਾਂ ਖੜਾ ਹੋ ਕੇ ਯਾਰ, ਫੇਰ ਤੁਸੀਂ ਕਹਿਣਾ ਮੈਕ ਨਹੀਂ ਛੱਡਦਾ ਇਹ ਹੈ। ਅੱਛਾ, ਆ ਫੜਾਏ। ਸਤਿਕਾਰਯੋਗ ਸਾਥੀਓ, ਨਗਰ ਧੁਲੇਤਾ ਸੂਝਵਾਨ ਪਿੰਡ, ਜਿਹੜੀ ਇਹ ਛੋਟੀ ਜਿਹੀ ਘਟਨਾ ਘਟ ਕੇ ਬਹੁਤ ਵੱਡੀ ਬੜੀ ਆ, ਪਹਾੜ ਜਿੱਡੀ ਹੋ ਗਈ ਆ, ਉਹਦਾ ਕੇਸ ਅਖਬਾਰ ਦੇ ਰਾਹੀਂ ਔਰ ਤੁਹਾਡੇ ਪਿੰਡ ਵਾਲਿਆਂ ਰਾਹੀਂ ਮੇਰੇ ਕੋਲ ਮੇਰੀ ਕਚਹਿਰੀ 'ਚ ਲੱਗਾ ਸੀ। ਉਹਦੇ ਤੇ ਦੋ ਸੁਣਵਾਈਆਂ ਕਮਿਸ਼ਨ ਦੇ ਦਫ਼ਤਰ ਹੋਈਆਂ। ਅੱਜ ਤੀਜੀ ਵਾਰੀ ਮੈਂ ਮੌਕਾ ਦੇਖਣ ਆਇਆ ਔਰ ਜਦੋਂ ਮੈਂ ਤੁਰਿਆ ਘਰੋਂ ਤਾਂ ਮੈਂ ਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਕੀਤਾ ਕਿ ਜਿਹੜੇ ਲੋਕ ਇਸ ਦੇਸ਼ ਵਿੱਚ ਸਾਂਝ ਤੋੜਨੀ ਚਾਹੁੰਦੇ ਆ, ਭਾਈਚਾਰਾ ਤੋੜਨਾ ਚਾਹੁੰਦੇ ਆ, ਉਹਨਾਂ ਨੇ ਇਸ ਪਿੰਡ ਦੀ ਘਟਨਾ ਨੂੰ ਬਹੁਤ ਵੱਡਾ ਬਣਾ ਦਿੱਤਾ। ਮੈਂ ਗੁਰੂ ਰਵਿਦਾਸ ਮਹਾਰਾਜ ਅੱਗੇ ਤੁਰਨ ਲੱਗੇ ਨੇ ਮੱਥਾ ਟੇਕਿਆ ਕਿ ਗੁਰੂ ਰਵਿਦਾਸ ਮਹਾਰਾਜ, ਮੈਂ ਅਰਦਾਸ ਕਰਨ ਚੱਲਾਂ ਪਿੰਡ ਧੁਲੇਤੇ ਦੇ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ 'ਚ ਕਿ ਪਿੰਡ ਦੀ ਭਾਈਚਾਰਕ ਸਾਂਝ ਨੂੰ ਪਹਿਲ ਦੇ ਆਧਾਰ ਤੇ ਮੁੱਖ ਰੱਖ ਕੇ ਕੰਮ ਕਰਨਾ ਹੈ। ਉਸੇ ਨਜ਼ਰੀਏ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਨੂੰ ਨਤਮਸਤਕ ਹੋਏ ਆ। ਔਰ ਮੈਂ ਖੁਰਾਲਗੜ੍ਹ ਸਾਹਿਬ ਸੰਤ ਬਾਬਾ ਕੇਵਲ ਸਿੰਘ ਜੀ ਮਹਾਰਾਜ ਕਿੱਥੇ ਗਏ?
ਮੈਂ ਇਹਨਾਂ ਨੂੰ ਬੇਨਤੀ ਕੀਤੀ, ਉੱਪਰ ਜਿਹੜਾ ਪੁਰਾਣਾ ਗੁਰੂ ਘਰ ਹੈ ਉੱਥੇ ਦੇ ਮੁੱਖ ਸੇਵਾਦਾਰ ਹੈ, ਮੈਂ ਕਿਹਾ ਮਹਾਰਾਜ ਜੀ ਤੁਹਾਡੀ ਸੇਵਾ ਦੀ ਲੋੜ ਵਾ। ਇਹਨਾਂ ਨੇ ਕਿਹਾ ਪਿੰਡਾਂ 'ਚ ਸਾਂਝ ਬਣੀ ਰਹੇ, ਗੁਰੂ ਮਹਾਰਾਜ ਦੀ ਜੈ ਜੈਕਾਰ ਹੋਵੇ, ਅਸੀਂ ਚੌਵੀ ਘੰਟੇ ਲਈ ਹਾਜ਼ਰ ਹਾਂ। ਮੈਂ ਦੂਜਾ ਚਰਨ ਛੋਹ ਗੰਗਾ, ਮੈਂ ਉੱਥੇ ਮਹਾਰਾਜ ਨੂੰ ਅਪੀਲ ਕੀਤੀ ਜਿਹੜਾ ਥੱਲੇ ਗੁਰੂ ਘਰ ਹੈ ਕਿ ਮਹਾਰਾਜ ਮੈਨੂੰ ਆਪਣੇ ਭੇਜੋ, ਆਪ ਹਾਜ਼ਰੀ ਲਾਓ, ਸੰਤਾਂ ਦੀ ਹਾਜ਼ਰੀ 'ਚ ਇਹ ਕੰਮ ਨਿਬੜਨਾ ਚਾਹੀਦਾ। ਉੱਥੋਂ ਸੰਤ ਕਰਮਚੰਦ ਜੀ ਔਰ ਮਹਾਰਾਜ ਸੁਰਿੰਦਰ ਦਾਸ ਜੀ ਦੇ ਬੇਟਾ ਜਗਦੀਸ਼ ਜੀ ਵਿਸ਼ੇਸ਼ ਤੌਰ ਤੇ ਸਾਡੇ ਚ ਆਏ। ਇਲਾਕੇ ਭਰ ਤੋਂ ਅੱਜ ਪੂਰੇ ਸੰਸਾਰ ਦੀ ਨਜ਼ਰ ਤੁਹਾਡੇ ਪਿੰਡ ਤੇ ਆ। ਪਤਾ ਇਸ ਗੱਲ ਦਾ ਕਿ ਨਹੀਂ ਪਤਾ? ਪਤਾ ਕਿ ਨਹੀਂ ਪਤਾ? ਤੇ ਗੱਲ ਕਰੀਏ ਫਿਰ ਸ਼ੁਰੂ, ਹੁਣ ਕਰੀਏ ਸ਼ੁਰੂ, ਤੇ ਜੈਕਾਰਾ ਬੁਲੰਦ ਕਰੋ ਗੁਰੂ ਰਵਿਦਾਸ ਮਹਾਰਾਜ ਦਾ। ਫਿਰ ਪੰਜ ਨਾਰੇ ਲਾਓ।
ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ, ਬਾਬਾ ਸਾਹਿਬ ਤੇਰੀ ਸੋਚ ਤੇ ਬੋਲੇ ਸੋ ਨਿਰਭੈ।
ਜੈ। ਗੁਰਦੁਆਰਾ ਸਾਹਿਬ ਜਿੱਥੇ ਛੱਤੀ ਮਹਾਪੁਰਸ਼ਾਂ ਗੁਰੂਆਂ ਦੀ ਬਾਣੀ ਪਈ ਆ, ਜਦੋਂ ਮੈਂ ਬਾਣੀ ਨੂੰ ਨਤਮਸਤਕ ਹੋਇਆ, ਸਤਿਗੁਰੂ ਨਾਨਕ ਦੇਵ ਮਹਾਰਾਜ ਦਾ ਆਸ਼ੀਰਵਾਦ ਲਿਆ, ਸਤਿਗੁਰੂ ਅੰਗਦ ਦੇਵ ਮਹਾਰਾਜ ਦਾ ਆਸ਼ੀਰਵਾਦ ਲਿਆ, ਸਤਿਗੁਰੂ ਅਮਰਦਾਸ ਮਹਾਰਾਜ ਦਾ ਆਸ਼ੀਰਵਾਦ ਲਿਆ, ਚੌਥੀ ਪਾਤਸ਼ਾਹੀ ਸਤਿਗੁਰੂ ਰਾਮਦਾਸ ਮਹਾਰਾਜ ਦਾ ਆਸ਼ੀਰਵਾਦ ਲਿਆ। ਬਾਣੀ ਆ ਨਾ, ਮੱਥਾ ਟੇਕਦੇ। ਸਤਿਗੁਰੂ ਅਰਜਨ ਦੇਵ ਮਹਾਰਾਜ ਦਾ ਵੀ ਆਸ਼ੀਰਵਾਦ ਜਦੋਂ ਮੱਥਾ ਟੇਕਿਆ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੀ ਆਸ਼ੀਰਵਾਦ। ਸਤਿਗੁਰੂ ਰਵਿਦਾਸ ਮਹਾਰਾਜ ਇਕੱਲੇ ਆਸ਼ੀਰਵਾਦ ਉੱਥੇ ਨਹੀਂ ਦਿੰਦੇ ਜਦੋਂ ਮੱਥਾ ਟੇਕਦੇ ਆ, ਸਤਿਗੁਰੂ ਕਬੀਰ ਮਹਾਰਾਜ ਵੀ ਆਸ਼ੀਰਵਾਦ ਦਿੰਦੇ, ਪਤਾ ਨਾ? ਸਤਿਗੁਰੂ ਨਾਮਦੇਵ ਮਹਾਰਾਜ ਵੀ ਦਿੰਦੇ ਆ, ਸਤਿਗੁਰੂ ਸੈਣ ਵੀ ਦਿੰਦੇ, ਸਤਿਗੁਰੂ ਸਧਨਾ ਵੀ ਦਿੰਦੇ ਆਸ਼ੀਰਵਾਦ। ਜੇ ਗੁਰੂਆਂ ਦਾ ਆਸ਼ੀਰਵਾਦ ਲੈ ਕੇ ਨਗਰ ਖੇੜਾ ਇਕੱਠਾ ਹੋ ਗਿਆ, ਪੂਰੀ ਸਰਕਾਰ ਤੁਹਾਡੇ 'ਚ ਬੈਠੀ ਆ, ਮਾਨਯੋਗ ਐਸਡੀਐਮ ਸਾਹਿਬ ਬੈਠੇ ਆ, ਨਾਮ ਸੀਗਾ ਪਰ ਮਾਨਯੋਗ ਐਸਪੀ ਸਾਹਿਬ ਬੈਠੇ ਆ, ਰਾਏ ਸਾਹਿਬ, ਮਾਨਯੋਗ ਡੀਐਸਪੀ ਸਾਹਿਬ ਬੈਠੇ ਆ, ਬਲ ਸਾਹਿਬ, ਆਮ ਆਦਮੀ ਪਾਰਟੀ ਤੋਂ ਵੱਡੇ ਨੁਮਾਇੰਦੇ ਗੁਰਲਾਲ ਸਹਿਲਾ ਜੀ ਬੈਠੇ ਆ, ਸਮੁੱਚੀ ਲੀਡਰਸ਼ਿਪ ਬੈਠੀ ਆ, ਬੀਡੀਓ, ਡੀਡੀਪੀਓ, ਐਸਐਚਓ ਸਾਹਿਬ, ਪਟਵਾਰੀ ਸਾਹਿਬ, ਸਾਰੇ ਹੀ ਬੈਠੇ ਆ। ਇਹਦਾ ਮਤਲਬ ਸਰਕਾਰ ਬੈਠੀ ਆ। ਇਹਨਾਂ ਕੋਲ ਮਸਲਾ ਆ, ਇਹ ਤੁਸੀਂ ਫੈਸਲਾ ਕਰਨਾ ਅੱਜ ਪ੍ਰੇਮ ਭਾਈਚਾਰੇ 'ਚ ਮਸਲਾ ਨਿਬੜੇ, ਜਿੱਦਾਂ ਗੁਰੂ ਸਾਹਿਬ ਕਹਿ ਗਏ, ਉਹਦਾ ਛੱਤੀ ਇਕੱਠੇ ਆ ਇੱਕ ਬਾਣੀ 'ਚ। ਬੋਲੋ, ਉਹ ਤਾਂ ਛੱਤੀ ਇਕੱਠੇ ਆ, ਤੁਹਾਡੇ ਤਾਂ ਪਿੰਡੇ ਬਰਾਦਰੀਆਂ ਛੇ ਹੋਣੀਆਂ ਸਾਰੀਆਂ। ਬੋਲੋ, ਜਿਨ੍ਹਾਂ ਨੂੰ ਗੁਰੂ ਮਹਾਰਾਜ ਸੱਦਦੇ ਆ, ਉਹ ਤਾਂ ਛੱਤੀ ਇੱਕ ਘਰ 'ਚ ਇਕੱਠੇ ਆ। ਛੱਤੀ ਆ ਨਾ ਬਾਣੀ 'ਚ? ਬੋਲੋ ਸਰਪੰਚ ਸਾਹਿਬ। ਤੇ ਆਪਾਂ ਪਿੰਡ ਦੇ ਲਈ ਜਿਹੜਾ ਇਹ ਵਿਵਾਦ ਖੜਾ ਹੋਇਆ, ਦੋ ਮਤੇ ਪਏ, ਮਤੇ ਪੰਚਾਇਤ ਸੈਕਟਰੀ ਦੀ ਦੀ ਅਗਵਾਈ ਚ ਪਏ, ਪੰਚਾਇਤ ਦੀ ਅਗਵਾਈ ਚ ਪਏ, ਗਲਤ ਹੋ ਗਿਆ ਕਾਨੂੰਨ ਦੇ ਅਨੁਸਾਰ। ਐਸਡੀਐਮ ਸਾਹਿਬ, ਕਾਨੂੰਨ ਦੇ ਅਨੁਸਾਰ ਮਤਾ ਰੱਦ ਕਰਨ ਦੀ ਪ੍ਰਕਿਰਿਆ ਆ, ਫਿਰ ਦੂਜਾ ਮਤਾ ਪੈਂਦਾ। ਪਹਿਲੀ ਕਮੀ। ਦੂਜੀ ਕਮੀ ਪ੍ਰਸ਼ਾਸਨ ਦੀ ਜੇਸੀਬੀ, ਜਿਹੜਾ ਕਮਿਊਨਿਟੀ ਹਾਲ ਜੋ ਮੈਨੂੰ ਘੁੰਮ ਕੇ ਦੱਸਿਆ ਗਿਆ, ਜੋ ਮੇਰੇ ਕੋਲ ਨਕਸ਼ਾ ਸੀ ਕਿ ਗੇਟ ਦੇ ਅੰਦਰ ਵੜੋ ਤਾਂ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਹੈ। ਮੈਂ ਘੁੰਮਿਆ, ਦੇਖਿਆ, ਸਾਰੀ ਕੰਧ ਸੁਰੱਖਿਅਤ ਹੈ, ਸਾਰਾ ਕੁਝ ਸੁਰੱਖਿਅਤ। ਮੈਨੂੰ ਜੋ ਨਕਸ਼ੇ 'ਚ ਸ਼ਿਕਾਇਤ ਕਰਤਾ ਰੋਸ਼ਨ ਲਾਲ ਜੀ ਕਿੱਥੇ ਗਏ, ਜੋ ਮੈਨੂੰ ਤੁਸੀਂ ਨਕਸ਼ੇ 'ਚ ਪਟਵਾਰੀ ਸਾਹਿਬ ਦਿੱਤਾ, ਮੈਂ ਆ ਕੇ ਬਾਥਰੂਮ, ਟਾਇਲਟ, ਲੰਗਰ ਹਾਲ, ਆਹ ਸ਼ੈੱਡ, ਆਹ ਚਾਰ ਦੀਵਾਰੀ ਸੁਰੱਖਿਅਤ ਹੈ। ਆਹ ਚਾਰ ਦੀਵਾਰੀ ਕਿਆ ਆ? ਬੋਲੋ। ਜਿਹੜੀ ਕਮਿਊਨਿਟੀ ਹਾਲ ਹੈ, ਜਿਹਦੀ ਕੰਧ ਗੁਰੂ ਘਰ ਨਾਲ ਸਾਂਝੀ ਆ, ਕੰਧ ਦੇ ਉੱਤੇ ਤੁਹਾਡਾ ਆਪਸੀ ਪੰਚਾਇਤ ਨਾਲ ਤਾਲਮੇਲ ਨਾ ਹੋਣ ਕਰਕੇ ਔਰ ਪ੍ਰਸ਼ਾਸਨ ਦਾ ਆਪਸੀ ਤਾਲਮੇਲ ਨਾ ਹੋਣ ਕਰਕੇ, ਕਿਉਂਕਿ ਉਹ ਕੰਧ ਸਾਂਝੀ ਆ ਕਮਿਊਨਿਟੀ ਹਾਲ ਦੀ ਔਰ ਗੁਰੂ ਘਰ ਦੀ ਸਾਂਝੀ ਆ ਨਾ, ਕਿ ਕੱਲੀ ਕੱਲੀ ਆ? ਸਾਂਝੀ ਆ। ਜੇਸੀਬੀ ਚੱਲ ਗਈ, ਇਹਦਾ ਮਤਲਬ ਜੇ ਕੰਧ ਤੇ ਵੀ ਜੇਸੀਬੀ ਚੱਲੀ, ਉਹ ਵੀ ਹਮਲਾ ਗੁਰੂ ਘਰ ਤੇ, ਬੇਅਦਬੀ ਦਾ ਜੁਰਮ ਇਸ ਪਿੰਡ 'ਚ ਹੋ ਗਿਆ। ਬੇਅਦਬੀ ਦਾ ਜੁਰਮ ਇਸ ਪਿੰਡ 'ਚ ਕਾਨੂੰਨ ਦੇ ਨਾਂ ਤੇ ਗੈਰ ਕਾਨੂੰਨੀ ਢੰਗ ਨਾਲ ਹੋ ਗਿਆ। ਜਦੋਂ ਜਦੋਂ ਇਹ ਵਾਪਰ ਗਿਆ, ਜਿਹੜੀ ਤੁਹਾਡੀ ਆਪਸੀ ਗੱਲਬਾਤ ਹੈ, ਇਹਨੂੰ ਅੱਜ ਤੋਂ ਬਾਅਦ ਤੁਸੀਂ ਸੱਤ ਪੀੜ੍ਹੀਆਂ ਦੇ ਬੈਰ ਵੱਲ ਨੂੰ ਲੈ ਜਿਓ, ਇੱਕ ਦੂਜੇ ਤੇ ਪਰਚੋ ਪਰਚੀਆਂ ਤੇ ਲੈ ਜਿਓ, ਇੱਕ ਦੂਜੇ ਨੂੰ ਜੇਲ੍ਹਾਂ ਭੇਜਣ ਭਜਾਣ ਤੇ ਲੈ ਜਿਓ, ਇੱਕ ਦੂਜੇ ਨਾਲ ਤਰੀਕਾਂ ਭੁਗਤਣ ਭੁਗਤਾਨ ਤੇ ਲੈ ਜਿਓ। ਇਹ ਤੁਸੀਂ ਫੈਸਲਾ ਕਰਨਾ ਕਿ ਪ੍ਰੇਮ ਕਿ ਯੁੱਧ, ਪ੍ਰੇਮ ਆਪਸੀ ਭਾਈਚਾਰਾ ਕਿ ਲੜਾਈ। ਔਰ ਗੜੀ ਪ੍ਰੇਮ ਦਾ ਸੰਦੇਸ਼ ਲੈ ਕੇ ਆਇਆ, ਗੜੀ ਤੁਹਾਡੇ ਪਿੰਡ ਨੂੰ ਬਸਦਾ ਰੱਖਣ ਲਈ ਆਇਆ। ਚੰਦ ਸ਼ਰਾਰਤੀ ਲੋਕਾਂ ਕਰਕੇ ਤੁਸੀਂ ਆਪਣੇ ਪਿੰਡ ਦਾ ਮਾਹੌਲ ਵਿਗਾੜੋ, ਗੜੀ ਨਹੀਂ ਚਾਹੁੰਦਾ। ਮੈਂ ਤਾਂ ਉਹ ਸੁਨੇਹਾ ਲੈ ਕੇ ਆਇਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਂ ਨਾਲ ਇਹ ਵੀ ਸੁਨੇਹਾ ਲੈ ਕੇ ਆਇਆ ਕਿ ਜੇ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕੁਛ ਖਾਏ। ਜੋਰਾਵਰ ਨੂੰ ਜ਼ੁਲਮ ਵੀ ਕਰ ਨਹੀਂ ਦਿੱਤਾ ਜਾਏਗਾ। ਪ੍ਰੇਮ ਦਾ ਮਤਲਬ ਇਹ ਨਹੀਂ ਕਿ ਧੌਣ ਨੀਵੀਂ ਕਰ ਲੈਣੀ। ਮੇਰੀ ਗੱਲ ਸਮਝਦੇ ਆ? ਜੋ ਤੁਹਾਡੇ ਨਗਰ ਦਾ ਦੇਖਿਆ, ਜਿਹੜੀਆਂ ਕੰਧਾਂ ਅੰਬੇਡਕਰ ਭਵਨ ਸਾਰਾ ਠੀਕ ਹੈ, ਪਾਰਕ ਵਾਲਾ ਜਿਹੜਾ ਬਣ ਰਿਹਾ, ਪਾਰਕਿੰਗ ਦਾ ਬਣ ਰਿਹਾ, ਉਹ ਵੀ ਠੀਕ ਹੈ, ਢਾਹ ਢਾਈ ਆ। ਕੱਲੀ ਕਮਿਊਨਿਟੀ ਹਾਲ, ਕਮਿਊਨਿਟੀ ਹਾਲ ਦੇ ਉੱਤੇ ਉਹ ਜਿਹੜੀ ਪਿਛਲੀ ਕੰਧ ਹੈ ਉਹ ਚਾਰ ਸਾਲ ਤੋਂ ਬਣੀ ਹੋਈ ਆ, ਜੋ ਤੁਸੀਂ ਮੈਨੂੰ ਦੱਸਿਆ, ਪਿੰਡ ਵਾਲਿਆਂ ਨੇ ਦੱਸਿਆ, ਪੰਚਾਇਤ ਨੇ। ਬੀਬੀ ਠੀਕ ਹੈ ਗੱਲ ਇਹ? ਜਿਹੜੀ ਮੋਹਰਲੀ ਕੰਧ ਹੈ ਜਿੱਥੇ ਗੇਟ ਲੱਗਿਆ ਸੀ, ਇਹ ਦੋ ਦੋ ਫੁੱਟ ਦੱਸੀ ਗਈ ਮੈਨੂੰ, ਪਿੱਲਰ ਭਰਿਓ ਦੱਸੇ ਗਏ ਪਿੰਡ ਦੇ ਮੋਹਤਬਰਾਂ ਵੱਲੋਂ। ਤੁਸੀਂ ਵੀ ਗੱਲਾਂ ਉਹੀ ਕਰਨੀਆਂ, ਤੁਹਾਡੇ ਇਹ ਮੋਹਤਬਰ ਤੁਹਾਡੇ ਹੀ ਤਾਂ ਚੁਣੇ ਹੋਏ ਨੇ। ਜਿਹੜਾ ਤੱਥ ਸਾਹਮਣੇ ਨਿਕਲ ਕੇ ਆਇਆ, ਉਹ ਤੱਥ ਇਹ ਨਿਕਲ ਕੇ ਆਇਆ ਕਿ ਪ੍ਰੇਮ ਭਾਈਚਾਰੇ ਦੀ ਪਿੰਡ ਦੀ ਸਾਂਝ ਨੂੰ ਮੁੱਖ ਰੱਖਦੇ ਹੋਏ ਇਹਨੂੰ ਗੱਲਬਾਤ ਨਾਲ ਨਜਿੱਠਿਆ ਜਾਵੇ। ਜੇ ਤਾਂ ਗੱਲਬਾਤ ਨਾਲ ਨਜਿੱਠਣਾ ਤਾਂ ਹੁਣ ਨਜਿੱਠ ਲਓ, ਅੱਜੇ ਹੀ ਅੱਜੇ ਹੀ ਆਪਾਂ ਖਤਮ, ਅੱਜੇ ਹੀ ਖਤਮ ਹੋ ਜਾਣਾ ਸਾਰਾ ਕੁਝ। ਦੱਸੋ ਕਿਆ ਚਾਹੁੰਦੇ ਆ? ਬੋਲੋ ਵੀ ਪਿੰਡ ਵਾਲਿਓ, ਅੱਜੇ ਹੀ ਜਿਹੜੇ ਅੱਜੇ ਹੀ ਖਤਮ ਕਰਨਾ ਚਾਹੁੰਦੇ ਹੱਥ ਖੜੇ ਕਰੋ। ਹਾਂ ਹਾਂ, ਜਿਹੜੇ ਅੱਜੇ ਹੀ ਖਤਮ ਕਰਨਾ ਚਾਹੁੰਦੇ ਆ ਉਹ ਸਿਰਫ ਹੱਥ ਖੜੇ ਕਰਨਗੇ, ਸਿਰਫ ਹੱਥ ਖੜਾ ਕਰਨਗੇ, ਸ਼ਬਦ ਨਹੀਂ। ਸ਼ਬਦ ਤਾਂ ਤੁਹਾਡੇ ਮੋਹਤਬਰਾਂ ਨੇ ਦੱਸਤਾ ਮੈਨੂੰ। ਚਾਹੁੰਦੇ ਆ ਹੱਲ ਕਰਨਾ, ਉਹਦੇ ਲਈ ਤੁਹਾਡਾ ਜਿਹੜਾ ਫੈਸਲਾ ਆ ਉਹਨੂੰ ਅਸੀਂ ਲਿਖ ਲਿਆ, ਨੋਟ ਕਰ ਲਿਆ। ਉਹਨੂੰ ਵਿਚਾਰਨ ਦੇ ਲਈ ਕਮਿਸ਼ਨ ਦੇ ਦਫ਼ਤਰ ਬੁੱਧਵਾਰ ਦੀ ਸੁਣਵਾਈ ਹੋਏਗੀ। ਬੁੱਧਵਾਰ ਨੂੰ ਫੈਸਲਾ ਉੱਥੇ ਜਿਹੜੇ ਤੁਸੀਂ ਅੱਜ ਵੀ ਮੈਨੂੰ ਰਿਕਾਰਡ ਦਿੱਤਾ, ਉਹਨੂੰ ਦੇਖਣ ਤੋਂ ਬਾਅਦ ਬੁੱਧਵਾਰ ਨੂੰ ਫੈਸਲਾ ਦੇਵਾਂਗੇ। ਪ੍ਰਵਾਨ ਕਰ ਲਓਗੇ ਕਿ ਨਹੀਂ? ਬੋਲੋ ਬਈ, ਕਰ ਲਓਗੇ ਕਿ ਨਹੀਂ? ਰਾਏ ਸਾਹਿਬ, ਐਸਡੀਐਮ ਸਾਹਿਬ? ਹਾਂ ਜੀ, ਸਰਪੰਚ ਜੀ।
ਅੱਜੇ ਹੀ ਕਹਿੰਦੇ ਸੁਣਾ ਦੇ, ਆ ਜਾ। ਐਦੇ ਐਦੇ ਸੁਣਾਣਾ, ਮੂੰਹ ਜਵਾਨੀ, ਬੈਕ ਕਿਆ ਕਰਨਾ, ਬੋਲ ਬੋਲ ਅੱਧੇ ਹੀ। ਨੰਬਰ ਇੱਕ ਖਾ ਲਓ, ਪਾ ਸੁਣ ਤਾਂ ਲਓ।
ਆਪਣੇ ਪਿੰਡ ਦਾ ਜੋ ਵੀ ਵਿਵਾਦ ਹੈ ਜ਼ਿਆਦਾ ਵਧਿਆ, ਠੀਕ ਹੈ, ਕੁਝ ਪਾਰਟੀ ਮੈਂਬਰਾਂ ਵੱਲੋਂ, ਇਸ ਕਿਸੇ ਪਾਰਟੀ ਮੈਂਬਰ ਦੇ ਆਪਾਂ ਨਾਂ ਨਹੀਂ ਲੈਣਾ ਇਸ ਟਾਈਮ, ਕਿਸੇ ਪਾਰਟੀ ਵੱਲੋਂ ਇਹਨੂੰ ਬਹੁਤ ਵੱਡਾ ਹਊਆ ਬਣਾ ਕੇ ਹਵਾ ਦੇ ਕੇ ਸਾਰੇ ਸੰਸਾਰ ਦੇ ਵਿੱਚ ਫੈਲਾਇਆ ਗਿਆ, ਠੀਕ ਨਹੀਂ? ਤੁਹਾਨੂੰ ਵੀ ਪਤਾ ਜਦੋਂ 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 ਗੁਰਦੁਆਰਾ ਸਾਹਿਬ ਜਦੋਂ ਗੁਰਦੁਆਰਾ ਸਾਹਿਬ ਦੀ ਕੰਧ, ਮੇਰੀ ਗੱਲ ਭਾਈ ਗੱਲ ਸੁਣ ਲਓ ਇੱਕ। ਜਦੋਂ ਗੁਰਦੁਆਰਾ ਸਾਹਿਬ ਦੀ ਕੰਧ ਟੁੱਟੀ ਸੀਗਾ ਪੰਚਾਇਤ ਮੈਂਬਰ, ਮੇਰੀ ਗੱਲ ਸੁਣੋ।
ਤਾਂ ਹੀ ਮੈਂ ਕਿਹਾ ਬੁੱਧਵਾਰ ਸੁਣਾਉਣੇ ਆ। ਬਹਿ ਜਾ, ਬਹਿ ਜਾ। ਬੀਡੀਓ ਸਾਹਿਬ ਆਉਣਗੇ, ਜਿਹੜੇ ਜਾਣਕਾਰ ਹੈ, ਇੱਕ ਇਹਨਾਂ ਦੇ ਸਿੰਘ ਸਾਹਿਬ ਪਟਵਾਰੀ ਸਾਹਿਬ ਦੇ ਨਾਲ ਘੁੰਮਦੇ ਆ, ਕਾਨੂੰਗੋ ਸਾਹਿਬ ਹੈ, ਉਹ ਨਾਲ ਆਉਣਗੇ। ਹਾਂ ਯੈਸ, ਤੁਸੀਂ ਦੋਨੋਂ, ਤੁਸੀਂ ਐਸਡੀਐਮ ਸਾਹਿਬ ਤਿੰਨ।
ਇੱਕ ਰਿਕੁਐਸਟ ਕਰਨੀ ਹੈ, ਜੇ ਆਪਾਂ ਅੱਜ ਹੀ ਖਤਮ ਕਰ ਦਈਏ ਤਾਂ ਆਪਾਂ ਦੂਜੀ ਪਾਰਟੀ ਨੂੰ ਕੋਈ ਹਵਾ ਬਣਨ ਦਾ ਮੌਕਾ ਨਾ ਦਈਏ।
ਅੱਛਾ,
ਜਿੰਨਾ ਚਿਰ।
ਐਸਡੀਐਮ ਸਾਹਿਬ ਨੇ ਬੇਨਤੀ ਕੀਤੀ ਆ ਕਿ ਨਗਰ ਵਾਸੀ ਅੱਜ ਹੀ ਚਾਹੁੰਦੇ ਫੈਸਲਾ ਹੋਵੇ। ਐਸਡੀਐਮ ਸਾਹਿਬ ਨੇ ਐਸਡੀਐਮ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਅੱਜ ਹੀ ਹੋਵੇ। ਉਹਦੇ ਲਈ ਐਸਡੀਐਮ ਸਾਹਿਬ ਪੂਰੀ ਪੰਚਾਇਤ ਐਸਡੀਐਮ ਦਫ਼ਤਰ ਬੁਲਾਓ ਔਰ ਸੰਬੰਧਤ ਪਟਵਾਰੀ ਔਰ ਪੰਚਾਇਤ ਸੈਕਟਰੀ ਬੁਲਾਓ ਐਸਡੀਐਮ ਦਫ਼ਤਰ। ਇਸ ਕੇਸ ਦੀ ਤਰੀਕ ਤਿੰਨ ਵਜੇ ਸੁਣਵਾਈ ਹੋਏਗੀ। ਠੀਕ ਹੋ ਗਿਆ? ਤਿੰਨ ਵਜੇ ਕੋਰਟ ਕਮਿਸ਼ਨ ਦੀ ਕੋਰਟ, ਤਿੰਨ ਵਜੇ ਐਸਡੀਐਮ ਦਫ਼ਤਰ ਅੱਜ ਹੀ ਲੱਗੇਗੀ, ਬੁੱਧਵਾਰ ਨਹੀਂ, ਅੱਜ ਹੀ ਫੈਸਲਾ ਕਰਕੇ ਜਾਵਾਂਗੇ ਤੁਹਾਡਾ। ਧੰਨਵਾਦ ਜੀ। ਕਿਉਂਕਿ ਪਬਲਿਕ 'ਚ ਕਚਹਿਰੀ ਨਹੀਂ ਲੱਗ ਸਕਦੀ, ਠੀਕ ਹੈ? ਪਬਲਿਕ 'ਚ ਰਾਜੀਨਾਮਾ ਹੋ ਸਕਦਾ, ਕਚਹਿਰੀ ਨਹੀਂ ਲੱਗ ਸਕਦੀ। ਧੰਨਵਾਦ ਜੀ। ਬਸ।